ਜਿਹੜੀ ਹੈ ਉਹ ਬਚੀ ਰਹੇ। ਮੈਂ ਅੱਜ ਜਦੋਂ ਆ ਰਿਹਾ ਸੀਗਾ, ਮੈਨੂੰ ਇਹ ਲਹਿਰਾਗਾਗਾ ਇਲਾਕਾ ਮੇਰੇ ਲਈ ਕੋਈ ਨਵਾਂ ਨਹੀਂ ਹੈਗਾ। ਮੈਂ ਕੱਲਾ ਕੱਲਾ ਏਰੀਆ ਜਾਣਦਾ, ਜਿੱਥੇ ਜਿੱਥੇ ਰੈਲੀਆਂ ਕਰਦੇ ਰਹੇ ਹਾਂ, ਜਿੱਥੇ ਆ ਮੰਡੀ ਦੇ ਵਿੱਚ ਵੀ ਲੰਘਿਆ ਕਿ ਇੱਥੇ ਰਾਤ ਨੂੰ ਆਪਾਂ ਨੇ ਗੱਡੀ ਦੀ ਛੱਤ ਤੇ ਚੜ੍ਹ ਕੇ ਰੈਲੀ ਕਰ ਲੈਂਦੇ ਸੀ। ਤੇ ਸਾਰਾ ਇਲਾਕਾ ਜਿਹੜਾ ਹੈ, ਇਸ ਮੰਡੀ ਦੇ ਵਿੱਚ ਵੀ ਵੱਡੇ ਵੱਡੇ ਫੰਕਸ਼ਨ ਕੀਤੇ ਆ। ਸੋ ਜਿੰਨਾ ਪਿਆਰ ਤੁਸੀਂ ਦਿੱਤਾ ਹੈ, 2012 ਤੋਂ ਲਹਿਰਗਾਗੇ ਹਲਕੇ 'ਚ ਆਏ ਸੀਗੇ, ਰਾਜਨੀਤਿਕ ਜੀਵਨ ਇੱਥੋਂ ਸ਼ੁਰੂ ਹੋਇਆ। ਐਸੀ ਚਿਣਗ ਤੁਸੀਂ ਲਾਈ ਹੈ, ਐਸੀ ਜੋਤ ਤੁਸੀਂ ਜਗਾਈ ਹੈ ਕਿ ਉਹ ਤੋਂ ਬਾਅਦ ਚੱਲ ਸੋ ਚੱਲ, ਸੋ ਕਦੇ ਲਹਿਰੇਗਾਗੇ ਵਾਲਿਆਂ ਤੋਂ, ਸੰਗਰੂਰ ਵਾਲਿਆਂ ਤੋਂ ਕਦੇ ਮੈਂ ਵੱਡਾ ਨਹੀਂ ਹੋ ਸਕਦਾ। ਬਾਕੀ ਅਹੁਦੇ ਜਿੱਡੇ ਮਰਜ਼ੀ ਹੋ ਜਾਣ, ਪਰ ਮੈਂ ਤੁਹਾਡੇ ਤੋਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੈਨੂੰ ਹੌਸਲਾ ਦਿੱਤਾ ਹੈ। ਔਰ ਜਿਸ ਵੀ ਪੱਧਰ ਤੇ ਪਹੁੰਚੇ ਆ, ਪਰ ਆਪਦੇ ਲੋਕਾਂ ਤੋਂ, ਆਪਣੇ ਚਾਚਾ ਤਾਇਆਂ ਤੋਂ, ਆਪਣੇ ਭੂਆ ਫੁੱਫੜਾਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ, ਆਪਣੇ ਟੀਚਰਸ ਤੋਂ।